ਮੁੰਡੇ ਨੂੰ ਵਿਦੇਸ਼ ਗਏ ਹਲੇ 1 ਸਾਲ ਦਾ ਸਮਾਂ ਵੀ ਨਹੀਂ ਹੋਇਆ ਕਿ ਉੱਥੇ ਰਹਿੰਦੇ ਦੋਸਤਾਂ ਦੇ ਵੱਲੋਂ ਹੀ ਅਜਿਹੀ ਗੱਦਾਰੀ ਕੀਤੀ ਗਈ ਕਿ ਇਸ ਗਰੀਬ ਨੌਜਵਾਨ ਦੋਸਤ ਦੀ ਜਾਨ ਲੈ ਲਈ ਗਈ। ਨਵਾਂ ਸ਼ਹਿਰ ਦੇ ਥਾਣਾ ਸਿਟੀ ਬੱਗਾ ਅਧੀਨ ਪੈਂਦੇ ਇੱਕ ਪਿੰਡ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਅਮਰੀਕਾ ਦੇ ਵਿੱਚ 26 ਸਾਲਾ ਹਰਪ੍ਰੀਤ ਸਿੰਘ ਨਾਮ ਦੇ ਮੁੰਡੇ ਨੂੰ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਉਸਦੇ ਹੀ ਦੋਸਤਾਂ ਨੇ ਮਾਰ ਮੁਕਾਇਆ। ਸੂਚਨਾ ਮਿਲਦਿਆਂ ਹੀ ਜਿੱਥੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਗਰੀਬ ਪਰਿਵਾਰ ਦਾ ਇਹ ਸਹਾਰਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤ ਹਾਲੇ ਕੁਝ ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ ਅਤੇ ਉੱਥੇ ਉਹ ਆਪਣੇ ਦੋਸਤਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਰਾਤ ਦੇ ਸਮੇਂ ਰੁਕਿਆ ਤੇ ਉਸ ਤੋਂ ਬਾਅਦ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਰਪ੍ਰੀਤ ਸਿੰਘ ਦੇ ਪਰਿਵਾਰ ਦੇ ਵਿੱਚ ਪਿੱਛੇ ਮਾਤਾ-ਪਿਤਾ, ਦੋ ਭੈਣਾਂ ਅਤੇ ਇੱਕ ਭਰਾ ਨੇ। ਦੱਸ ਦਈਏ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਵੀ ਨਵਾਂ ਸ਼ਹਿਰ ਦੇ ਪਿੰਡ ਕੱਟਾ ਦਾ ਹੀ ਦੱਸਿਆ ਜਾ ਰਿਹਾ ਹੈ। ਫਿਲਹਾਲ ਹਰਪ੍ਰੀਤ ਸਿੰਘ ਦਾ ਉਹ ਕੋਈ ਪੁਰਾਣਾ ਦੋਸਤ ਵੀ ਦੱਸਿਆ ਜਾ ਰਿਹਾ ਹੈ। ਪਰਿਵਾਰਕ ਮੈਂਬਰਾਂ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ ਅਤੇ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਜੱਦੀ ਪਿੰਡ ਲਿਆਉਣ ਦੇ ਵਿੱਚ ਪਰਿਵਾਰ ਦੀ ਮਦਦ ਕੀਤੀ ਜਾਵੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਬੁੱਧਰਾਮ।
ਕਿਹੜੇ ਪਿੰਡ ਆ ਤੁਹਾਡਾ?
ਹੀਮਾ ਜੀ।
ਅੱਛਾ, ਜਿਹੜਾ ਬੇਟਾ ਜਿਹਦੀ ਡੈਥ ਹੋਈ ਆ, ਕੀ ਨਾਂ ਸੀ ਉਹਦਾ ਤੇ ਕਿੰਨੀ ਉਮਰ ਸੀ?
ਉਹਦੀ ਹਰਪ੍ਰੀਤ, ਹਰਪ੍ਰੀਤ ਦਾ ਨਾਂ ਆ।
ਹਰਪ੍ਰੀਤ।
ਅੱਛਾ ਜੀ।
26 ਕੁ ਸਾਲ ਦੀ ਉਮਰ।
ਧੱਤੂ ਕਹਿੰਦੇ ਸੀਗੇ।
ਪੜ੍ਹਿਆ ਲਿਖਿਆ ਸੀ ਕੁਛ? ਪੜ੍ਹਿਆ ਸੀਗਾ?
12 ਪੜ੍ਹਿਆ ਸੀ।
12 ਪੜ੍ਹਿਆ ਸੀਗਾ।
ਹਾਂਜੀ।
ਕਿੰਨੇ ਬੱਚੇ ਉੱਦਾਂ, ਕਿੰਨੇ ਬੱਚੇ ਤੁਹਾਡੇ?
ਦੋ ਗੁੱਡੀਆਂ, ਦੋ ਕਾਕੇ ਸੀ।
ਇਹ ਛੋਟਾ ਸੀ, ਬੜਾ ਸੀ?
ਇਹ ਬੜਾ ਸੀਗਾ ਜੀ, ਗੁੱਡੀਆਂ ਤੋਂ ਛੋਟਾ, ਗੁੱਡੀਆਂ ਤੋਂ ਛੋਟਾ ਸੀ।
ਅੱਛਾ ਅੱਛਾ।
ਹਾਂਜੀ।
ਤੇ ਇਹ ਬਾਹਰ ਕਦੋਂ, ਕਿੱਥੇ ਗਿਆ ਸੀ ਤੇ ਕਦੋਂ ਗਿਆ ਸੀਗਾ?
ਇਹ 9 ਮਹੀਨੇ ਹੋ ਗਏ ਜੀ ਗਏ ਨੂੰ।
ਅੱਛਾ, ਕਿਹੜੇ ਕੰਟਰੀ, ਕਿਹੜੇ ਦੇਸ਼ ਗਿਆ ਸੀ?
ਅਮਰੀਕਾ ਜੀ।
ਅੱਛਾ, ਕਿੱਦਾਂ ਗਿਆ ਸੀ? ਏਜੰਟ ਥਰੂ ਗਿਆ ਸੀ, ਉੱਦਾਂ ਗਿਆ ਸੀਗਾ?
ਏਜੰਟਾਂ ਰਾਹੀਂ ਗਿਆ ਜੀ।
ਏਜੰਟ ਰਾਹੀਂ ਗਿਆ ਨਾ।
ਹਾਂਜੀ।
ਤੇ ਕੀ ਉਹ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ, ਕਿ ਕਿੱਦਾਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਡੈਥ ਹੋਈ ਉਹਦੀ?
ਦੇਖੋ, ਸਾਨੂੰ ਤਾਂ ਇੱਦਾਂ ਪਤਾ ਲੱਗਾ ਵੀ 4:30 ਵਜੇ ਜੀ।
ਹੂੰ।
ਇੱਧਰਲੇ
ਅੱਛਾ।
ਸ਼ਾਮ ਦੇ।
ਇੱਧਰਲੇ ਸ਼ਾਮ ਦੇ 4:30 ਦੇ ਗਏ।
ਹਾਂ।
ਤਾਂ ਰਾਤ ਦੇ।
ਤੇ ਕਿੱਦਾਂ ਪਤਾ ਲੱਗਾ ਵੀ ਕਿੱਦਾਂ ਮਾਰਿਆ, ਕੀ ਗੱਲ ਹੋਈ ਹੈ?
ਦੇਖੋ ਜੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ।
ਹਲੇ ਪਤਾ ਨਹੀਂ ਲੱਗਾ ਵੀ ਕਿੱਦਾਂ ਮਾਰਿਆ, ਕਿਵੇਂ ਮਾਰਿਆ?
ਨਹੀਂ ਜੀ, ਨਹੀਂ।
ਹਾਂ, ਪਿੰਡ 'ਚ ਕਿੱਦਾਂ ਰਿਕਾਰਡ ਠੀਕ ਸੀਗਾ?
ਹੋਰ ਤੁਹਾਡੇ ਸਾਹਮਣੇ ਸਾਨੂੰ ਸਰਪੰਚ ਸਾਹਿਬ ਦੱਸਦੇ ਹੀ ਹੈ ਜੀ।
ਅੱਛਾ।
ਇਹਨਾਂ ਨੂੰ ਸਾਰੇ ਪਤਾ।
ਅੱਛਾ, ਤੇ ਹੁਣ ਕੀ ਮੰਗ ਕੀ ਹੈ ਸਰਕਾਰ ਤੋਂ ਤੁਹਾਡੀ?
ਹਾਂਜੀ।
ਲਿਆਉਣੀ ਚਾਹੁੰਦੇ ਬੋਡੀ ਉਹਦੀ ਇੱਧਰ ਹੀ, ਇੱਧਰ
ਵੀ ਆਪੇ।
ਇਹੀ ਹੈ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀ ਡੈੱਡ ਬੋਡੀ ਲਿਆਂਦੀ ਜਾਵੇ, ਹੋਣੀ ਚਾਹੀਦੀ, ਬੰਦੇ ਫੜਿਆ ਜਾਵੇ।
ਸਰਕਾਰ ਤੋਂ ਮੰਗ ਹੈ ਵੀ ਇਨਸਾਫ, ਇਨਸਾਫ, ਡੈੱਡ ਬੋਡੀ ਲਿਆ, ਬੰਦੇ ਨੂੰ ਫੜਿਆ ਜਾਵੇ।
ਹਾਂਜੀ, ਡੈੱਡ ਬਾਡੀ ਹੋਣੀ ਚਾਹੀਦੀ ਹੈ।
ਬੰਦੇ ਨੂੰ ਫੜਿਆ ਜਾਵੇ, ਡੈੱਡ ਬੋਡੀ ਸਾਡੀ ਹੋਣੀ ਚਾਹੀਦੀ ਹੈ ਇੱਥੇ।
ਹਾਂ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ।
ਅਸੀਂ ਤਾਂ ਗਰੀਬ ਆਦਮੀ ਹਾਂ।
ਗਰੀਬ ਆਦਮੀ ਹੈ, ਨਹੀਂ ਇੰਨੀ ਪਹੁੰਚ ਹੈ ਨਹੀਂ ਸਾਡੇ ਕੋਲ।
ਠੀਕ। ਤੁਸੀਂ ਕਿੱਥੇ?
ਲੇਬਰ ਦਾ ਹੀ ਕੰਮ ਕਰਦੇ ਜੀ।
ਲੇਬਰ ਦਾ ਕੰਮ ਕਰਦਾ, ਦਿਹਾੜੀ ਡੱਪਾ ਹੀ ਆ।
ਅੱਛਾ, ਗੁੱਡੀਆਂ ਵਿਆਹੀਆਂ ਸੀ ਹੈਂ?
ਹਾਂਜੀ।
ਠੀਕ ਆ, ਬੇਟਾ ਆ।
ਹਾਂਜੀ।
ਅੱਛਾ, ਮੈਂ ਕਿਹਾ ਭੈਣ ਆ ਤੁਹਾਡੀ ਕੋਈ ਲਾਸਟ ਗੱਲ ਹੋਈ ਆ ਵੀ ਬੇਟੇ ਨਾਲ ਕਦੇ ਥੋੜੇ ਦਿਨ ਪਹਿਲਾਂ?
ਹੋਈ ਸੀਗੀ, ਥੋੜ੍ਹੇ ਕੁ ਦਿਨ ਪਹਿਲਾਂ ਹੀ ਹੋਈ ਸੀਗੀ।
ਹਾਂ, ਕੀ ਕਹਿੰਦਾ ਸੀਗਾ?
ਹਾਂਜੀ, ਠੀਕ ਠਾਕ ਹੀ ਪੁੱਛਦਾ ਸੀ ਬਸ।
ਅੱਛਾ।
ਹਾਂਜੀ।
ਕੀ ਕੰਮ ਕਰਦਾ ਸੀ ਕੋਈ ਉੱਥੇ?
ਉੱਥੇ
ਕਦੇ ਕੀ ਕੰਮ ਕਰਦਾ ਸੀ, ਦੱਸਿਆ ਹੁੰਦਾ ਸੀ ਵੀ ਮੈਂ ਆਹ ਕੰਮ ਕਰਦਾ ਆ ਕੰਮ ਕਰ?
ਉੱਧਰ ਪਤਾ ਨਹੀਂ ਮੈਨੂੰ ਇੱਦਾਂ ਭਾਜੀ, ਕੰਮ 'ਤੇ ਤਾਂ ਜਾਂਦਾ ਸੀ।
ਅੱਛਾ, ਤੇ ਆਖਰੀ ਵਾਰੀ ਕੀ ਗੱਲਬਾਤ ਕੀਤੀ ਤੁਹਾਡੇ ਨਾਲ ਉਹਨੇ ਕੋਈ?
ਬਸ ਠੀਕ ਠਾਕ ਹੀ ਪੁੱਛਦਾ ਹੁੰਦਾ ਸੀ।
ਬਸ ਉਹ ਪੁੱਛ ਹਾਲ ਚਾਲ ਹੈ।
ਹਾਂਜੀ।
ਤੇ ਹੁਣ ਇਹ ਤੁਹਾਨੂੰ ਪਤਾ ਕਦੋਂ ਪਤਾ ਲੱਗਾ ਵੀ ਇਹ ਤੁਹਾਡੇ ਬੇਟੇ ਨਾਲ ਇਹ ਗੱਲ ਹੋਈ?
ਮੈਂ ਤਾਂ ਕੁੜੀ ਦੇ ਗਈ ਹੋ ਸੀਗੀ, ਮੈਨੂੰ ਤਾਂ ਰਾਤੀ ਪਤਾ ਲੱਗਾ 11 ਵਜੇ ਉੱਧਰੋਂ ਫੋਨ ਆਇਆ।
ਅੱਛਾ।
ਹਾਂਜੀ।
ਤੇ ਸ਼ੱਕ ਹੈਗੀ, ਤੁਹਾਨੂੰ ਪਤਾ ਵੀ ਬੰਦਾ ਕੌਣ ਆ ਜਿਹਨੇ ਮਾਰਿਆ ਮੁੰਡੇ ਨੂੰ?
ਕੀ ਪਤਾ ਭਾਜੀ, ਹੁਣ ਅਸੀਂ ਤਾਂ ਇੱਥੇ, ਸਾਨੂੰ ਕੀ ਪਤਾ।
ਇਹ ਵੀ ਨਹੀਂ। ਮੈਂ ਕਿਹਾ ਕੁਛ ਇੱਥੋਂ ਪਤਾ ਸੁਨੇਹਾ, ਕੋਈ ਸੁਨੇਹਾ ਆਇਆ ਹੋਵੇ ਵੀ ਇਹ
ਇਹ ਆਪਣੀ ਉੱਥੇ ਕੁੜੀ ਦੇ ਗਈ ਉਹ ਸੀਗੀ, ਪਤਾ
ਹਾਂਜੀ।
ਫਲਾਣੇ ਕਿਸੇ ਨੇ ਦੱਸਿਆ ਹੋਵੇ ਜਿਹਨੇ।
ਨਹੀਂ ਸਾਨੂੰ ਕਿਉਂ ਪਤਾ।
ਨਹੀਂ ਨਹੀਂ।
ਅੱਛਾ, ਕੀ ਮੰਗ ਕੀ ਹੈ ਤੁਹਾਡੀ ਹੁਣ ਸਰਕਾਰ ਤੋਂ, ਕੀ ਚਾਹੁੰਦੇ ਹੋ?
ਸਾਡੀ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਗਰੀਬ ਆਦਮੀ ਸੀ।
ਉਹਨੂੰ ਫੜਿਆ ਜਾਵੇ
ਮੁੰਡਾ ਜਿਹੜਾ ਜਿਹਨੇ ਮਾਰਿਆ ਉਹ ਫੜਿਆ ਜਾਵੇ
ਇੱਦਾਂ ਬੋਲਦੇ।
ਡੈਡ ਬੋਡੀ ਲਿਆਂਦੀ
ਤੇ ਬੋਡੀ ਸਾਡੀ ਇੱਧਰੋਂ ਮੁੰਡੇ ਦੀ ਆਉਣੀ ਚਾਹੀਦੀ ਆ।
ਬੋਡੀ ਇੱਧਰ ਹੈ ਨਾ।
ਆਉਣੀ ਚਾਹੀਦੀ ਆ।
ਠੀਕ ਹੈ, ਮੁੰਡਾ ਜਿਹਨੇ ਮਾਰਿਆ ਉਹਨੂੰ ਫੜਨ।
ਕਿੰਨੇ ਕੁ ਸਾਲ ਦਾ ਸੀ ਤਾਂ, ਉਮਰ ਕਿੰਨੀ ਕੁ ਤੁਹਾਡੇ ਹਿਸਾਬ ਨਾਲ?
ਉਹਨੂੰ 28ਵਾਂ ਲੱਗਾ ਸੀ 2 ਤਰੀਕ 'ਤੇ।
ਅੱਛਾ, ਪੜ੍ਹਿਆ ਵੀ ਥੋੜ੍ਹਾ ਬਹੁਤਾ?
12 ਪੜ੍ਹੀਆਂ ਸੀ।
ਚਲੋ ਠੀਕ। ਚਲੋ ਸਰਦਾਰ ਸਾਹਿਬ, ਕੀ ਘਟਨਾ ਹੋਈ ਆ, ਕਿੱਥੇ ਦਾ ਮੁੰਡਾ ਸੀ, ਕਿੱਦਾਂ ਸੀਗਾ, ਸਾਰੀ ਦੱਸੋ।
ਉਹ ਸਰ, ਇਹ ਬੁੱਧ ਰਾਮ ਦਾ ਮੁੰਡਾ ਸੀ, ਹਰਪ੍ਰੀਤ ਦਾ ਨਾਂ ਸੀਗਾ, ਤੱਤੂ ਕਹਿੰਦੇ ਸੀ ਵੈਸੇ ਨਾ।
ਹੂੰ
ਅਤੇ ਇੱਥੇ ਵਧੀਆ ਵਧੀਆ ਸੀ ਰਿਕਾਰਡ ਇਹਦਾ, ਇੱਦਾਂ ਦੀ ਕੋਈ ਗੱਲ ਨਹੀਂ ਸੀ ਵੀ ਲੜਾਈ ਝਗੜੇ ਵਾਲਾ ਹੈ ਨਹੀਂ ਸੀਗਾ ਮੁੰਡਾ, ਵਧੀਆ ਸੀਗਾ ਇਹ।
ਹੂੰ ਹੂੰ
ਗਰੁੱਪ ਇਹਨਾਂ ਦਾ ਵਧੀਆ ਸੀਗਾ ਸਾਰੇ ਹੀ, ਖੇਲਣ ਖੁਲਣ ਨੂੰ ਵੀ ਸਾਰੇ ਠੀਕ ਸੀਗੇ।
ਹੂੰ ਹੂੰ ਹੂੰ
ਇਹ ਜਦੋਂ ਮੱਟੂ ਦਾ ਕੇਸ ਹੋਇਆ ਨਾ, ਉਹਦੇ ਕੇਸ ਦੇ ਵਿੱਚ ਹੀ ਇਹ ਥੋੜ੍ਹਾ ਜਿਹਾ ਉਹਨਾਂ ਮੱਟੂ ਦੇ ਘਰ ਚਲੇ ਗਿਆ ਸੀਗਾ।
ਹੂੰ ਹੂੰ ਹੂੰ।
ਉਦੋਂ ਗੱਲ ਹੋਈ ਅਤੇ ਉਹ ਫਿਰ ਕਿਸੇ ਦੇ ਘਰ ਰਹਿੰਦਾ ਸੀਗਾ।
ਅੱਛਾ।
ਉਹਨੇ ਦੇਖਿਆ ਵੀ ਗਰੀਬ ਆਦਮੀ, ਇਹ ਗਰੀਬ ਆਦਮੀ ਰਗੜਿਆ ਜਾਊਗਾ।
ਹੂੰ।
ਉਹਨੇ ਪੈਸੇ ਪੂਸੇ ਲਾ ਕੇ ਅਮਰੀਕਾ ਮੰਗਾ ਲਿਆ।
ਅੱਛਾ।
ਉਹ 2 ਨੰਬਰ 'ਚ ਗਿਆ ਜੀ, 2 ਨੰਬਰ 'ਚ ਗਿਆ ਸੀਗਾ ਅਤੇ 2 'ਚ ਗਿਆ ਸੀਗਾ ਅਤੇ ਫਿਰ ਉਹ 9 ਕੁ ਮਹੀਨੇ ਹੋ ਗਏ ਉਹਨੂੰ ਗਏ ਨੂੰ।
ਦੋ ਲੋਕ ਜਾਂਦੇ, ਦੋ ਚ ਜਾਂਦੇ ਆ, ਹਾਂ। ਹੂੰ।
ਉੱਥੇ ਗਿਆ ਮਿਲਣ ਆਪਣੇ ਦੋਸਤ ਨੂੰ, ਦੋਸਤਾਂ ਦੇ ਗਿਆ ਸੀਗਾ।
ਅੱਛਾ।
ਉੱਥੇ ਰਾਤ ਨੂੰ ਖਾਧੀ ਪੀਤੀ ਕੋਈ ਗੱਲਬਾਤ ਹੋਈ ਹੋਊਗੀ ਇਹਨਾਂ ਦੀ ਆਪਸ ਵਿੱਚ ਹੀ ਮੁੰਡਿਆਂ ਦੀ,
ਹੂੰ।
ਅਤੇ ਉਹਨਾਂ ਦਾ ਦੋ ਮੁੰਡਿਆਂ ਦੇ ਵਿੱਚ ਪੈ ਕੇ ਰਾਜੀਨਾਮਾ ਕਰਾ ਦਿੱਤਾ, ਸੈੱਟ ਹੋ ਗਏ, ਕੋਈ ਗੱਲ ਨਹੀਂ ਬਾਤ ਨਹੀਂ ਹੋਈ।
ਅੱਛਾ। ਹੂੰ
ਉਹ ਮੁੰਡਾ ਫਿਰ ਉੱਠ ਕੇ ਆਪਣੇ ਕਮਰੇ 'ਚ ਚਲੇ ਗਿਆ ਅਤੇ ਇਹ ਬਾਹਰ ਆਪਣਾ ਫੋਨ ਲੈ ਕੇ ਚਲੇ ਗਿਆ।
ਹੂੰ
ਗੱਲਬਾਤ ਕਹਿੰਦੇ ਜੋ ਦੱਸਿਆ ਸਾਨੂੰ ਜਿਹਨਾਂ ਮੁੰਡਿਆਂ ਦੇ ਫੋਨ ਆਇਆ ਦੋਸਤਾਂ ਨੇ, ਵੀ ਉਹ ਆਪਣੇ ਧਿਆਨ ਨਾਲ ਆਪਣੇ ਫੋਨ ਦੇਖਦਾ ਸੀਗਾ।
ਹੂੰ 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 ਹੂੰ
ਉਹ ਬੰਦੇ ਨੇ ਆਪਣੇ ਵੈਪਨ ਕੱਢਿਆ, ਉਹ ਪਤਾ ਨਹੀਂ 10 ਗੋਲੀਆਂ ਮਾਰੀਆਂ, ਪਤਾ ਨਹੀਂ 4 ਮਾਰੀਆਂ, ਕਿੰਨੀਆਂ ਮਾਰੀਆਂ, ਕਹਿੰਦੇ ਉਹ ਜਿੰਨਾ ਖਾਲੀ ਕਰਤਾ ਜੀ।
ਹੂੰ ਹੂੰ।
ਉਹ ਮੌਕੇ 'ਤੇ ਹੀ ਪੂਰਾ ਹੋ ਗਿਆ।
ਕਿੱਥੇ ਦਾ ਮੁੰਡਾ ਜਿਹਨੇ ਮਾਰੀ, ਉਹਦਾ ਨਾਂ ਕੁਛ, ਕਿਹੜੇ ਪਿੰਡ ਦਾ?
ਉਹ ਇੱਦਾਂ ਕੱਟਾਂ ਦਾ ਕਹਿੰਦੇ ਆ ਜੀ, ਪੱਕਾ ਨਾ।
ਅੱਛਾ, ਨਾਂ ਨਹੀਂ ਪਤਾ ਨਾ। ਉਹ ਦੋਸਤ ਸੀਗਾ ਪਹਿਲਾਂ?
ਦੋਸਤ ਹੀ ਸੀਗੇ ਉਹ, ਪਹਿਲਾਂ ਇਕੱਠੇ ਰਹਿੰਦੇ ਰਹੇ ਆ।
ਅੱਛਾ, ਪਹਿਲਾਂ ਇਕੱਠੇ ਰਹੇ ਆ।
ਹਾਂ, ਕੋਈ ਕਿਸੇ ਗੱਲ ਤੋਂ ਹੋ ਸਕਦਾ, ਹਾਂ ਜੀ ਹਾਂ ਜੀ, ਰੰਜਿਸ਼ ਹੋ ਆਹ ਗੱਲ ਹੋਈ ਆ।
ਕੋਈ ਆਪਸੀ ਰੰਜਿਸ਼, ਕੋਈ ਆਪਸੀ ਕੋਈ। ਹਾਂ ਹਾਂ ਹਾਂ
ਬਾਕੀ ਹਜੇ ਪਤਾ ਨਹੀਂ ਕੋਈ ਵੀ ਕਿੱਦਾਂ ਹੈਗੀ ਆ।
ਹਾਂ।
ਗਰੀਬ ਆਦਮੀ ਆ, ਹੁਣ ਇਹਨਾਂ ਨੂੰ ਤਾਂ ਜ਼ਿਆਦਾ ਪਤਾ ਲੱਗਾ, ਇਹ ਤਾਂ ਵਿਚਾਰੇ ਉੱਦਾਂ ਹੀ ਸਾਹ ਸੁੱਤੇ ਹੋਏ ਆ।
ਸਰਕਾਰ ਤੋਂ ਅਸੀਂ ਮੰਗ ਕਰਦੇ ਵੀ ਗਰੀਬ ਆਦਮੀ ਹੈ, ਇਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਇੰਡੀਆ ਆਉਣੀ ਚਾਹੀਦੀ ਆ, ਕਿਉਂਕਿ ਸਬਰ ਮਾਪਿਆਂ ਨੂੰ ਤਾਂ ਹੀ ਆਉਂਦਾ ਜਦ ਹੱਥੀਂ ਕੰਮ ਕਰਦਾ ਹੋਵੇ, ਨਹੀਂ ਤਾਂ ਨਹੀਂ ਸਬਰ ਆਉਂਦਾ ਕਿਸੇ ਨੂੰ।
ਹੂੰ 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 ਤੇ ਜਿਹੜੀ ਇਹ ਉੱਦਾਂ ਹੁਣ ਪ੍ਰਸ਼ਾਸਨ ਨਾਲ ਹੋਈ ਗੱਲ ਕਿਸੇ ਕੀਤੀ ਬੀਇੰਗ ਸਰਪੰਚ ਹੋਈ ਹੈ?
ਹਾਂਜੀ। ਹਜੇ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਆਪੇ ਮਾਹੌਲ ਇੱਦਾਂ ਦਾ ਬਣਿਆ ਹਜੇ, ਕਿਉਂਕਿ ਸਾਨੂੰ ਵੀ ਤੜਕੇ ਪਤਾ ਲੱਗਾ ਸਵੇਰੇ।
ਹੂੰ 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 ਹੂੰ।
ਅਮਰੀਕਾ ਦੇ ਕਿਹੜੇ ਸ਼ਹਿਰ 'ਚ ਸੀਗਾ?
ਕਿਹੜੇ ਸ਼ਹਿਰ?
ਤੇ ਕੈਲੀਫੋਰਨੀਆ ਵਿੱਚ ਕਹਿੰਦੇ ਆ, ਉੱਥੇ ਸ਼ਹਿਰ ਪਤਾ ਕਿਹੜਾ ਆ।
ਕਿ ਅੱਛਾ।
ਅਤੇ ਹੁਣ ਦੇਖੋ ਕੀ ਹੁੰਦਾ ਆ। ਬਟ
ਇੱਥੇ ਕੰਮ ਕੀ ਕਰਦਾ ਸੀ ਉੱਦਾਂ?
ਇੱਥੇ ਤਾਂ ਕੰਮ ਤਾਂ ਵਿਹਲਾ ਹੀ ਸੀਗਾ ਹਜੇ, ਉਹ ਤੁਹਾਨੂੰ ਦੱਸਿਆ ਵੀ ਕਿਸੇ ਦੇ ਘਰ ਕੋਠੀ ਦੇ ਵਿੱਚ ਰਹਿੰਦਾ ਸੀਗਾ ਕੰਮ।
ਉੱਥੇ ਰਹਿੰਦਾ ਸੀਗਾ ਨਾ, ਪੜ੍ਹਿਆ ਸੀ, 12 ਪੜ੍ਹਦਾ ਸੀ।
ਹਾਂਜੀ, ਉੱਥੋਂ ਮਾਂ ਬਾਣਾ ਬਣਿਆ ਸੀਗਾ।
ਅੱਛਾ।
ਅਤੇ ਕੋਈ ਬਹੁਤ ਮਾੜੀ ਗੱਲ ਆ, ਕੋਈ ਇੱਦਾਂ ਦੀ ਗੱਲ ਹੈ ਨਹੀਂ ਸੀਗੀ ਵੀ ਲੜਾਈ ਝਗੜੇ ਵਾਲੇ ਹੈ ਨਹੀਂ ਸੀਗੇ, ਪਰ ਜਿਹੜਾ ਹੋਇਆ ਕੰਮ ਹੁਣ ਬਹੁਤ ਹੀ ਜ਼ਿਆਦਾ ਮਾੜਾ ਕੰਮ ਹੋਇਆ।
ਹੂੰ ਹੂੰ। ਤੁਹਾਡੇ ਕਹਿਣ ਦਾ ਬਈ ਮਟਰੂ ਦੇ ਕੇਸ ਦੇ ਪਿੱਛੇ ਇਹਦਾ ਜ਼ਿਆਦਾ ਮਤਲਬ ਉਹਦੇ ਵਿੱਚ ਮਾੜੀ ਮੋਟੀ ਉਹਦਾ।
ਮਟੂ ਦੇ ਕਿਸੇ ਦੇ ਵਿੱਚ ਸੀਗਾ ਉਹ, ਬਸ ਆਹ ਮਾੜੀ ਮੋਟੀ ਗੱਲ ਦੇ ਵਿੱਚ ਉਹ ਰੰਜਿਸ਼ ਉਹਨਾਂ ਦੀ ਚੱਲਦੀ, ਪਤਾ ਨਹੀਂ ਰੱਬ ਜਾਣੇ ਵੀ ਹੁਣ ਉਹਨਾਂ ਦੀ ਕੀ ਆਪਸ ਵਿੱਚ ਹੀ ਹੈਗੀ ਆ, ਵੀ ਜਿਹੜਾ ਉੱਥੇ ਜਾ ਕੇ ਵੀ ਆਹ ਕੰਮ ਹੋਇਆ।
ਹੂੰ। ਤੁਹਾਡੀ ਕੋਈ ਆਖਰੀ ਆਖਰੀ ਗੱਲਬਾਤ ਕਦੋਂ ਹੋਈ ਫੋਨ ਤੇ ਤੁਹਾਡੇ ਨਾਲ ਜਾਂ ਇਹਨਾਂ ਨਾਲ?
ਮੇਰੇ ਨਾਲ ਨਹੀਂ ਕੋਈ ਵੀ ਗੱਲਬਾਤ ਹੋਈ, ਇਹਨਾਂ ਘਰਦਿਆਂ ਨਾਲ ਹੋਈ ਹੋਊਗੀ।
ਹੂੰ। ਤੁਹਾਡੀ ਆਖਰੀ ਕਦੋਂ ਗੱਲਬਾਤ ਹੋਈ ਹੈ?
ਆਪਣੀ ਆਪਣੀ ਨਹੀਂ ਸੀ ਕੋਈ ਗੱਲਬਾਤ ਹੋਈ।
ਇਹ ਹੁੰਦੀ ਨਹੀਂ ਸੀ ਘਰੇ ਇਹਦੇ।
ਮੇਰੇ ਨਾਲ ਨਹੀਂ ਸੀ।
ਕਿਸੇ ਨੂੰ ਘਰਦਿਆਂ ਨੇ ਕਿਸੇ ਨੇ ਕਦੇ ਕੋਈ ਕੀਤਾ ਇਹਨੇ ਕੱਲ੍ਹ ਪਰਸੋਂ ਫੋਨ, ਚੌਥ ਕਦੇ ਫੋਨ ਥੋੜ੍ਹੇ ਦਿਨ ਪਹਿਲਾਂ ਘਰਦਿਆਂ ਨੂੰ ਆਇਆ ਹੋਊਗਾ?
ਘਰਦਿਆਂ ਨੂੰ ਪੁੱਛਣਾ ਪਊਗਾ ਜੀ ਘਰਦਿਆਂ ਨੂੰ।
ਹਾਂ। ਤਾਂ ਕੀ ਨਾਂ ਤੁਹਾਡਾ?
ਮੇਰਾ ਨਾਮ ਬੁੱਧ ਰਾਮ।
ਕਿਹੜੇ ਪਿੰਡ ਆ ਤੁਹਾਡਾ?
ਹੀਮਾ ਜੀ।
ਅੱਛਾ, ਜਿਹੜਾ ਬੇਟਾ ਜਿਹਦੀ ਡੈਥ ਹੋਈ ਆ, ਕੀ ਨਾਂ ਸੀ ਉਹਦਾ ਤੇ ਕਿੰਨੀ ਉਮਰ ਸੀ?
ਉਹਦੀ ਹਰਪ੍ਰੀਤ, ਹਰਪ੍ਰੀਤ ਦਾ ਨਾਂ ਆ।
ਹਰਪ੍ਰੀਤ
ਅੱਛਾ।
26 ਕੁ ਸਾਲ ਦੀ ਉਮਰ।
ਦੱਤੂ ਕਹਿੰਦੇ ਸੀਗੇ।
ਪੜ੍ਹਿਆ ਲਿਖਿਆ ਸੀ ਕੁਛ ਪੜ੍ਹਿਆ ਸੀਗਾ?
12 ਪੜ੍ਹਿਆ ਸੀ।
12 ਪੜ੍ਹਿਆ ਸੀਗਾ।
ਹਾਂਜੀ।
ਕਿੰਨੇ ਬੱਚੇ ਉੱਦਾਂ ਕਿੰਨੇ ਬੱਚੇ?